Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲਾਰੈਂਸ ਬਿਸ਼ਨੋਈ ਔਰ ਜੱਗੂ ਭਗਵਾਨਪੁਰੀਆ ਦੋਵੇਂ ਹੀ ਖਤਰਨਾਕ ਗੈਂਗਸਟਰ ਔਰ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਪੈਰ ਪਿੱਛੇ ਖਿੱਚਦੇ ਹੋਏ ਨਜ਼ਰ ਆਏ ਸੀ ਔਰ ਐਕਸਕਲੂਸਿਵ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਐਪਲੀਕੇਸ਼ਨ ਜਿਹੜੀ ਉਹਨਾਂ ਨੇ ਦਾਖਲ ਕੀਤੀ ਹੈ ਕੋਰਟ ਦੇ ਅੰਦਰ ਔਰ ਲਾਰੈਂਸ ਬਿਸ਼ਨੋਈ ਔਰ ਜੱਗੂ ਭਗਵਾਨਪੁਰੀਆ ਨੇ ਅਰਜ਼ੀ ਦਾਇਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਸੀ। ਇਹ ਗੱਲ ਹੁਣ ਲਾਰੈਂਸ ਬਿਸ਼ਨੋਈ ਕਹਿੰਦਾ ਨਜ਼ਰ ਆ ਰਿਹਾ ਹੈ, ਜਿਹੜਾ ਇੰਟਰਵਿਊਆਂ ਦੇ ਵਿੱਚ ਵੀ ਕਹਿੰਦਾ ਸੀ ਔਰ ਜ਼ਿੰਮੇਵਾਰੀਆਂ ਜਿਹੜੀਆਂ ਗੈਂਗਾਂ ਲੈਂਦੀਆਂ ਸੀ ਉਹ ਹੁਣ ਕਿਤੇ ਨਾ ਕਿਤੇ ਪਿੱਛੇ ਹਟਦੀਆਂ ਨਜ਼ਰ ਆ ਰਹੀਆਂ। ਲਾਰੈਂਸ ਬਿਸ਼ਨੋਈ ਕਹਿ ਰਿਹਾ ਕਿ ਸਿੱਧੂ ਮੂਸੇਵਾਲਾ ਦੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਸੀ, ਮੈਂ ਕਦੇ ਵੀ ਸਿੱਧੂ ਮੂਸੇਵਾਲਾ ਤੋਂ ਫਿਰੌਤੀ ਨਹੀਂ ਲਈ। ਉੱਥੇ ਹੀ ਜਦੋਂ ਇੰਟਰਵਿਊ ਹੋਇਆ ਤਾਂ ਉਦੋਂ ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਕਿਹਾ ਸੀ ਉਸਨੇ ਕਿ ਸਿੱਧੂ ਮੂਸੇਵਾਲਾ ਦਾ ਕਤਲ ਜਿਹੜਾ ਕੀਤਾ ਹੈ ਉਹ ਵਿੱਕੀ ਮਿੱਡੂ ਖੇੜਾ ਦਾ ਬਦਲਾ ਲਿਆ। ਤੇ ਸਿੱਧੂ ਦੇ ਬਾਰੇ ਇਹ ਵੀ ਇਲਜ਼ਾਮ ਲਾਰੈਂਸ ਨੇ ਲਾਏ ਸੀ ਕਿ ਸਿੱਧੂ ਦੂਜੀਆਂ ਗੈਂਗਾਂ ਨੂੰ ਸਪੋਰਟ ਕਰਦਾ ਸੀ, ਇਸ ਕਰਕੇ ਅਸੀਂ ਉਸ ਦਾ ਕਤਲ ਕਰਵਾਇਆ। ਤਾਂ ਠੋਕ ਕੇ ਜ਼ਿੰਮੇਵਾਰੀ ਲਈ ਸੀ। ਗੋਲਡੀ ਬਰਾੜ ਨੇ ਵੀ ਇਸੇ ਤਰ੍ਹਾਂ ਜ਼ਿੰਮੇਵਾਰੀ ਲਈ ਸੀ, ਪਰ ਹੁਣ ਦੋਵੇਂ ਹੀ ਇਹ ਗੈਂਗਸਟਰ ਕਿਤੇ ਨਾ ਕਿਤੇ ਪੈਰ ਪਿੱਛੇ ਖਿੱਚਦੇ ਨਜ਼ਰ ਆਏ। ਦੋਹਾਂ ਨੇ ਯੂ ਟਰਨ ਲਿਆ, ਕਹਿੰਦੇ ਕਿ ਸਿੱਧੂ ਮੂਸੇਵਾਲਾ ਦਾ ਕਤਲ ਅਸੀਂ ਨਹੀਂ ਕਰਵਾਇਆ। ਲਾਰੈਂਸ ਬਿਸ਼ਨੋਈ ਨੇ ਜਿਹੜੀ ਅਰਜੀ ਮਾਨਸਾ ਸੈਸ਼ਨ ਕੋਰਟ ਦੇ ਵਿੱਚ ਦਾਖਲ ਕੀਤੀ ਹੈ, ਉਹ ਅਰਜੀ ਵੀ ਸਾਡੇ ਕੋਲੇ ਐਕਸਕਲੂਸਿਵ ਕਾਪੀਜ਼ ਨੇ ਔਰ ਉਸ ਦੇ ਨਾਲ ਹੀ ਜੱਗੂ ਭਗਵਾਨਪੁਰੀਆ ਵੀ ਸੇਮ ਗੱਲ ਕਹਿੰਦਾ ਨਜ਼ਰ ਆ ਰਿਹਾ। ਗਗਨ ਮੇਰੇ ਨਾਲ ਨੇ। ਗਗਨ, ਉਹੀ ਗੱਲ ਲਾਰੈਂਸ ਕਹਿ ਰਿਹਾ, ਉਹੀ ਗੱਲ ਸਿੱਧੂ, ਇਹੋ ਜੀ ਵਜ੍ਹਾ ਕੀ ਆ ਹੁਣ? ਕਿਉਂਕਿ ਐਪਲੀਕੇਸ਼ਨ ਦੇ ਵਿੱਚ ਕੀ ਆ ਉਹਦੇ ਤੇ ਵੀ ਅਸੀਂ ਲਗਾਤਾਰ ਚਰਚਾ ਕਰਾਂਗੇ, ਪਰ ਇੱਕ ਵੱਡੀ ਡਿਵੈਲਪਮੈਂਟ ਵੀ ਕਹੀ ਜਾ ਸਕਦੀ ਕਿ ਕੇਸ ਕਿੱਧਰਲੇ ਬੰਨੇ ਜਾਣਾ ਹੁਣ।
ਬਿਲਕੁਲ, ਦੇਖੋ, ਜਿਹੜੀ ਇਹ ਲਾਰੈਂਸ ਦੇ ਵਕੀਲ ਦੇ ਵੱਲੋਂ ਐਪਲੀਕੇਸ਼ਨ ਭੇਜੀ ਗਈ ਹੈ, ਅੰਦਰ ਦਾਖਲ ਕੀਤੀ ਗਈ ਹੈ, 4 ਪੇਜਾਂ ਦੀ ਇਹ ਐਪਲੀਕੇਸ਼ਨ ਹੈ ਔਰ ਉਸ 4 ਪੇਜਾਂ ਦੀ ਐਪਲੀਕੇਸ਼ਨ ਨੂੰ ਅਸੀਂ ਪੜ੍ਹ ਕੇ ਵੀ ਸੁਣਾਵਾਂਗੇ ਕੀ ਉਹਨਾਂ ਨੇ ਗੱਲਾਂ ਰੱਖੀਆਂ, ਕੀ ਪੱਖ ਰੱਖੇ। ਤਾਂ ਸਭ ਤੋਂ ਪਹਿਲਾਂ ਕੀ ਜਿਹੜੀ ਹੈ ਉਹਨਾਂ ਦੇ ਵੱਲੋਂ ਗੱਲ ਰੱਖੀ ਜਾਂਦੀ ਹੈ ਕਿ ਕਿਹਾ ਜਾਂਦਾ ਹੈ ਕਿ ਮੂਸੇਵਾਲੇ ਦਾ ਮਰਡਰ ਹੁੰਦਾ ਹੈ, ਉਸ ਦੇ ਵਿੱਚ 4 ਅਨਆਇਡੈਂਟੀਫਾਈਡ ਜਿਹੜੇ ਲੋਕ ਨੇ ਉਹ ਕਰੋਲਾ ਗੱਡੀ ਦੇ ਵਿੱਚ ਹੁੰਦੇ ਨੇ ਔਰ 4 ਹੀ ਵਿਅਕਤੀ ਜਿਹੜੇ ਦੱਸੇ ਜਾ ਰਹੇ ਨੇ ਕਿ ਬਲੈਰੋ ਗੱਡੀ ਦੇ ਵਿੱਚ ਨੇ ਔਰ ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਮੂਸੇਵਾਲੇ ਦੀ ਗੱਡੀ ਦੇ ਵਿੱਚ ਵੀ ਕੁਝ ਉਹਦੇ ਸਾਥੀ ਬੈਠੇ ਹੋਏ ਸੀ। ਤਾਂ ਇਹ ਪਹਿਲਾ ਪੁਆਇੰਟ ਹੈ ਔਰ ਨਾਲ ਹੀ ਉਸਨੇ ਵੀ ਕਿਹਾ ਕਿ ਮੂਸੇਵਾਲਾ ਨੇ ਇਲੈਕਸ਼ਨ ਵੀ ਲੜੀ ਔਰ ਨਾਲ ਹੀ ਇਹ ਵੀ ਕਿਹਾ ਕਿ ਉਸ ਨੂੰ ਲਗਾਤਾਰ ਥ੍ਰੈਟਸ ਮਿਲਦੇ ਰਹਿੰਦੇ ਸੀਗੇ, ਇਨਕਲੂਡਿੰਗ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਵੀ। ਪਰ ਕਹਿੰਦੇ ਨਾਲ ਹੀ ਕੁਝ ਹੋਰ ਵੱਖਰੇ ਗਰੁੱਪਸ ਵੀ ਜਿਹੜੇ ਸੀਗੇ, ਜਿਹੜੇ ਹੋਰ ਗੈਂਗਸਟਰਾਂ ਦੇ ਗਰੁੱਪ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਧਮਕੀਆਂ ਸੀ ਉਹ ਦਿੱਤੀਆਂ ਜਾਂਦੀਆਂ ਸੀ ਤੇ ਕਹਿੰਦੇ ਕਿ ਸ਼ਾਇਦ ਉਹਨਾਂ ਚੋਂ ਹੀ ਕਿਸੇ ਨੇ ਇਹ ਕਨਸਪੀਰੇਸੀ ਜਿਹੜੀ ਹੈ ਉਹ ਘੜੀ ਹੋਵੇ, ਸਾਡੀ ਗੈਂਗ ਦਾ ਫਾਇਦਾ ਉਠਾ ਕੇ ਉਸ ਨੂੰ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਗੱਲ ਕੀਤੀ ਹੋਵੇ। ਤੀਜਾ ਪੁਆਇੰਟ ਉਹਨਾਂ ਦੇ ਵੱਲੋਂ ਕੀ ਲਿਖਿਆ ਗਿਆ? ਤੀਜੇ ਪੁਆਇੰਟ ਜ਼ਿਕਰ ਕੀਤਾ ਗਿਆ, "The accused applicant has later on falsely implicated." ਕਹਿੰਦੇ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ ਉਸ ਨੂੰ ਝੂਠੇ ਤਰੀਕੇ ਦੇ ਨਾਲ ਫਸਾਇਆ ਗਿਆ, ਉਸਨੇ ਕੋਈ ਵੀ ਅਜਿਹਾ ਕ੍ਰਾਈਮ ਨਹੀਂ ਕੀਤਾ, ਯਾਨੀ ਕਿ ਮੂਸੇਵਾਲੇ ਦਾ ਕਤਲ ਨਹੀਂ ਕੀਤਾ। ਚੌਥੇ ਪੁਆਇੰਟ ਦੇ ਵਿੱਚ ਜ਼ਿਕਰ ਆਉਂਦਾ, ਕਹਿੰਦੇ ਕਿ ਜਦੋਂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਕਹਿੰਦੇ ਉਦੋਂ ਲਾਰੈਂਸ ਬਿਸ਼ਨੋਈ ਉੱਥੇ ਮੌਜੂਦ ਵੀ ਨਹੀਂ ਸੀਗਾ, ਨਾ ਹੀ ਉਸ ਦੇ ਵੱਲੋਂ ਕੋਈ ਇਹੋ ਜਿਹੀ ਉੱਥੇ ਵਾਰਦਾਤ ਕੀਤੀ ਗਈ ਔਰ ਜਿਸ ਟਾਈਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਮਰਡਰ ਹੁੰਦਾ, ਉਸ ਟਾਈਮ ਕਹਿੰਦੇ ਕਿ ਉਹ ਆਲਰੇਡੀ ਕਨਫਾਈਨਡ ਇਨ ਜੇਲ੍ਹ, ਉਹ ਜੇਲ੍ਹ ਦੇ ਵਿੱਚ ਬੰਦ ਸੀ। ਪੰਜਵੇਂ ਪੁਆਇੰਟ 'ਚ ਜ਼ਿਕਰ ਕੀਤਾ ਹੈ, ਕਹਿੰਦੇ ਕਿ ਲਾਰੈਂਸ ਬਿਸ਼ਨੋਈ ਜਿਹੜਾ ਹੈ ਉਹ ਨਾ ਹੀ ਮੂਸੇਵਾਲੇ ਦੇ ਪਿੰਡ ਦਾ ਹੈ ਔਰ ਨਾ ਹੀ ਕੋਈ ਉਹਦਾ ਦੋਸਤ ਹੈ, ਮਿੱਤਰ ਹੈ, ਕੋਈ ਉਸਦਾ ਰਿਸ਼ਤੇਦਾਰ ਹੈ ਔਰ ਨਾ ਹੀ ਕਹਿੰਦੇ ਕਿ ਉਸਦੀ ਉਸਦੇ ਨਾਲ ਕੋਈ ਦੁਸ਼ਮਣੀ ਹੈ। ਇਹ ਵੱਡਾ ਪੁਆਇੰਟ ਹੈ। ਜਿਹੜਾ ਦੁਸ਼ਮਣੀ ਦਾ ਪੁਆਇੰਟ ਆਉਂਦਾ ਸੀ, ਕਹਿੰਦੇ ਸੀ ਸਾਡੀ ਦੁਸ਼ਮਣੀ ਹੈ, ਔਰ ਤੁਸੀਂ ਸੁਣਿਆ ਹੋਊਗਾ ਇੱਕ ਆਡੀਓ ਵੀ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਗਿਆਨੀ ਮਾਰਤਾ, ਹਨਾ, ਉਹ ਆਡੀਓ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ। ਔਰ ਇੰਟਰਵਿਊ ਦਾ ਜੇਕਰ ਆਪਾਂ ਗੱਲ ਕਰੀਏ, ਇੰਟਰਵਿਊ 'ਚ ਸਿੱਧੇ ਤੌਰ ਦੇ ਉੱਤੇ ਕਹਿੰਦੇ ਸੀਗੇ ਉਹ ਕਿ ਇੰਟਰਵਿਊ ਦੇ ਵਿੱਚ ਇਹ ਹਵਾਲਾ ਦਿੱਤਾ ਜਾਂਦਾ ਸੀ ਕਿ ਇੰਟਰਵਿਊਜ਼ ਦੇ ਵਿੱਚ ਮੂਸੇਵਾਲੇ ਨੂੰ ਜਿਹੜਾ ਹੈ ਉਹ ਗੋਲਡੀ ਬਰਾੜ ਦੇ ਵੱਲੋਂ ਮਰਵਾਇਆ ਗਿਆ, ਉਹ ਕੀਤੀ ਗਈ ਹੈ, ਗੱਲ ਕੀਤੀ ਗਈ ਹੈ। ਤਾਂ ਇਹ ਤਮਾਮ ਚੀਜ਼ਾਂ ਦੇ ਵਿੱਚੋਂ ਜਿਹੜੀ ਗੱਲਾਂ ਨੇ ਉਹ ਇਸ ਵੇਲੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਦੇ ਨਾਲ ਨਾਲ ਜੇ ਹੋਰ ਆਪਾਂ ਪੁਆਇੰਟਸ ਦੀ ਗੱਲ ਕਰੀਏ ਤਾਂ ਪੰਜਵੇਂ ਪੁਆਇੰਟ ਦੇ ਵਿੱਚ ਹੀ ਇਹ ਜ਼ਿਕਰ ਉਹਨਾਂ ਨੇ ਕੀਤਾ ਹੈ। ਪੰਜਵੇਂ ਪੁਆਇੰਟ ਦੇ ਵਿੱਚ ਜ਼ਿਕਰ ਇਹਨਾਂ ਨੇ ਕੀਤਾ ਹੋਇਆ ਹੈ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਤੋਂ ਕਹਿੰਦੇ ਹੀ ਨਾ ਹੀ ਕਦੀ ਕੋਈ ਫਿਰੌਤੀ ਮੰਗੀ ਹੈ। ਅਕਸਰ ਇਹ ਗੱਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਜਿਹੜੇ ਨੇ ਬਲਕੌਰ ਸਿੰਘ, ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਉਹ ਵੀ ਉਹ ਗੱਲਾਂ ਕਰਦੇ ਨੇ ਕਿ ਸਿੱਧੂ ਮੂਸੇਵਾਲੇ ਨੂੰ ਰੈਂਡਮ ਕਾਲ ਆਉਂਦੀਆਂ ਸੀਗੀਆਂ, ਰੈਂਸਮ ਕਾਲਸ ਆਉਂਦੀਆਂ ਸੀ, ਫਿਰੌਤੀ ਮੰਗੀ ਜਾਂਦੀ ਸੀ, ਤਾਂ ਸਿੱਧੂ ਮੂਸੇਵਾਲਾ ਹਮੇਸ਼ਾ ਮਨਾ ਕਰ ਦਿੰਦਾ ਸੀ। ਹਾਲਾਂਕਿ ਜਦੋਂ ਕਬੱਡੀ ਟੂਰਨਾਮੈਂਟ ਵਾਲਾ ਜ਼ਿਕਰ ਹੋਇਆ, ਉਦੋਂ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ, ਉਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਜਿਹੜਾ ਹੈ ਸਿੱਧੂ ਮੂਸੇਵਾਲੇ ਦੇ ਵੱਲੋਂ ਫਿਰੌਤੀ ਦੇਣ ਤੋਂ ਜਿਹੜਾ ਹੈ ਮਨਾ ਕਰ ਦਿੱਤਾ ਗਿਆ ਸੀਗਾ, ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਫੋਨ ਦੇ ਉੱਤੇ ਬਹਿਸਬਾਜ਼ੀ ਵੀ ਹੋਈ ਸੀਗੀ, ਹਨਾ, ਆਪਸ ਦੇ ਵਿੱਚ ਗਾਲੀ ਗਲੋਚ ਵੀ ਹੋਈ ਸੀ। ਇਹ ਇੱਥੋਂ ਤੱਕ ਗੱਲਾਂ ਜਿਹੜੀਆਂ ਸੀਗੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ। ਪਰ ਹੁਣ ਜਿਸ ਤਰੀਕੇ ਦੇ ਨਾਲ ਜੋ ਐਪਲੀਕੇਸ਼ਨ ਦਾਖਲ ਕੀਤੀ ਗਈ ਹੈ, ਐਪਲੀਕੇਸ਼ਨ ਦੇ ਵਿੱਚ ਜੋ ਗੱਲਾਂ ਲਿਖੀਆਂ ਗਈਆਂ ਨੇ, ਉਸ ਸਭ ਦਾ ਹਵਾਲਾ ਜਿਹੜਾ ਵਕੀਲ ਦੇ ਵੱਲੋਂ ਦਿੱਤਾ ਗਿਆ ਉਹ ਬਿਲਕੁਲ ਹੀ ਉਲਟ ਨਜ਼ਰ ਆਉਂਦਾ। ਉਸ ਦੇ ਵਿੱਚ ਇਹ ਚੀਜ਼ਾਂ ਜ਼ਿਕਰ ਕੀਤੀਆਂ ਗਈਆਂ ਨੇ ਕਿ ਨਾ ਹੀ ਸਿੱਧੂ ਮੂਸੇਵਾਲੇ ਦੇ ਵੱਲੋਂ ਕੋਈ ਕੰਪਲੇਂਟ ਦਰਜ ਕਰਵਾਈ ਗਈ ਸੀ। ਜੇ ਕਹਿੰਦੇ ਕੋਈ ਧਮਕੀਆਂ ਦਿੰਦਾ ਸੀ ਤਾਂ ਕਿਉਂ ਨਹੀਂ ਉਸ ਦੇ ਵੱਲੋਂ ਕੋਈ ਕੰਪਲੇਂਟ ਥਾਣੇ ਦੇ ਵਿੱਚ ਰਜਿਸਟਰ ਕਰਾਈ ਗਈ ਹੋਵੇ, ਔਰ ਨਾ ਹੀ ਕਹਿੰਦੇ ਕੋਈ ਅਜਿਹੇ ਐਲੀਗੇਸ਼ਨਸ ਜਿਹੜੇ ਨੇ ਉਹ ਮੂਸੇਵਾਲੇ ਦੇ ਵੱਲੋਂ ਦਿੱਤੇ ਗਏ ਕਿ ਉਹਨਾਂ ਨੂੰ ਲਾਰੈਂਸ ਬਿਸ਼ਨੋਈ ਦੇ ਵੱਲੋਂ ਧਮਕੀਆਂ ਆਈਆਂ ਗਈਆਂ, ਤੇ ਕਹਿੰਦੇ ਕਿ ਇਹ ਜਾਣ ਬੁੱਝ ਕੇ ਝੂਠੇ ਤਰੀਕੇ 'ਚ ਫਸਾਇਆ ਜਾ ਰਿਹਾ ਹੈ। ਛੇਵਾਂ ਪੁਆਇੰਟ ਦਾ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ, ਕਿਹਾ ਕਿ that the accused applicant has been arrested in the present case। ਕਹਿੰਦੇ ਕਿ ਜਦੋਂ ਲਾਰੈਂਸ ਬਿਸ਼ਨੋਈ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ, ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜੇਲ੍ਹ ਤੋਂ ਵੀ ਲੈ ਕੇ ਆਇਆ ਗਿਆ, ਕਹਿੰਦੇ ਨਾ ਹੀ ਲਾਰੈਂਸ ਦੇ ਵਜੋਂ ਕੋਈ ਫੋਨ ਮਿਲਿਆ ਤੇ ਨਾ ਹੀ ਕੋਈ ਅਜਿਹਾ ਆਰਟੀਕਲ ਰਿਕਵਰ ਹੋਇਆ ਪੁਲਿਸ ਨੂੰ ਜਿਹੜਾ ਕਿ ਇਹ ਦਰਸਾਉਂਦਾ ਹੋਵੇ ਕਿ at the time of his arrest ਉਹ ਕੇਸ ਦੇ ਨਾਲ ਜੁੜਦਾ ਹੋਵੇ। ਤਾਂ ਅਜਿਹੀ ਕੋਈ ਚੀਜ਼ ਜਿਹੜੀ ਹੈ ਉਹ ਕਹਿੰਦੇ ਕਿ ਨਹੀਂ ਪੁਲਿਸ ਸਾਬਤ ਕਰ ਸਕੀ। ਔਰ ਨਾਲ ਹੀ ਸੱਤਵੇਂ ਪੁਆਇੰਟ ਦੇ ਵਿੱਚ ਜ਼ਿਕਰ ਕੀਤਾ, ਕਹਿੰਦੇ ਕਿ that as per the police investigation ਜਿਹੜਾ ਲਾਰੈਂਸ ਬਿਸ਼ਨੋਈ ਹੈ allegedly disclosed that he got conducted recce inquiry about Shubhdeep Singh Moosewala from Manmohan Singh and arranged the stay of the shooters in the house of Manmohan Singh alias Mohna, ਜਿਹੜੇ ਮੋਹਣੇ ਦੇ ਘਰੇ ਸ਼ੂਟਰਾਂ ਨੂੰ ਪਨਾਹ ਦਿੱਤੀ ਗਈ ਸੀਗੀ।
ਤੇ ਕਹਿੰਦੇ ਕਿ ਇਹ ਇੰਟਾਇਰ ਪਲੈਨਿੰਗ ਜਿਹੜੀ ਸੀਗੀ, ਇਹ ਮੋਹਣੇ ਨੂੰ ਦੱਸੀ ਗਈ ਸੀ, ਪਰ ਇਹਦੇ ਵਿੱਚ ਵੀ ਕੋਈ ਐਵੀਡੈਂਸ ਨਹੀਂ ਹੈ ਇਹ ਦਿਖਾਉਣ ਵਾਸਤੇ ਕਿ ਜਿਹੜਾ ਮੋਹਣਾ ਹੈ ਉਹ ਲਾਰੈਂਸ ਬਿਸ਼ਨੋਈ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਜਾਂ ਉਸ ਤੋਂ ਪਹਿਲਾਂ ਜਾਂ ਮਰਡਰ ਤੋਂ ਬਾਅਦ ਜਾਂ ਮਰਡਰ ਤੋਂ ਪਹਿਲਾਂ ਕਿਸੇ ਵੀ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਦੇ ਕੰਟੈਕਟ ਦੇ ਵਿੱਚ ਆਇਆ ਹੋਵੇ। ਤਾਂ ਇੱਥੇ ਵੀ ਉਹਨਾਂ ਨੇ ਕਿਹਾ ਕਿ ਇਹ ਵੀ ਕਹਿੰਦੇ ਜਾਣਬੁੱਝ ਕੇ ਇੱਕ ਫਾਲਸ ਜਿਹੜਾ ਐਲੀਗੇਸ਼ਨ ਹੈ, ਉਹ ਇੰਪਲੀਮੈਂਟ ਕੀਤਾ ਜਾ ਰਿਹਾ ਹੈ। ਤਾਂ ਅੱਠਵਾਂ ਪੁਆਇੰਟ ਜਿਹੜਾ ਵਕੀਲ ਦੇ ਵੱਲੋਂ ਲਿਖਿਆ ਗਿਆ, ਉਹ ਕਿਹਾ ਕਿ ਇਹਦੇ ਵਿੱਚ ਕੋਈ ਡਾਇਰੈਕਟ ਐਵੀਡੈਂਸ ਵੀ ਨਹੀਂ ਹੈ ਜਿਹੜਾ ਕਿ ਕਨੈਕਟ ਕਰਦਾ ਹੋਵੇ ਲਾਰੈਂਸ ਬਿਸ਼ਨੋਈ ਨੂੰ ਇਸ ਕ੍ਰਾਈਮ ਦੇ ਨਾਲ ਔਰ ਚਾਰਜੇਸ ਜਿਹੜੇ ਨੇ ਉਹ ਕੋਰਟ ਦੇ ਵਿੱਚ ਇਸ ਦੇ ਖਿਲਾਫ ਫਰੇਮ ਹੁੰਦੇ ਹੋਣ। ਤਾਂ ਇਹ 8 ਪੁਆਇੰਟ ਜਿਹੜੇ ਨੇ ਉਹ ਲਿਖੇ ਗਏ ਨੇ। ਨੌਵੇਂ ਪੁਆਇੰਟ ਦੇ ਵਿੱਚ ਲਿਖਿਆ ਗਿਆ ਕਿ ਕਹਿੰਦੇ ਕੋਈ ਐਵੀਡੈਂਸ ਵੀ ਨਹੀਂ ਹੁਣ ਤੱਕ ਸ਼ੋਅ ਹੁੰਦਾ ਜਿਸ ਦੇ ਵਿੱਚ ਇਹ ਨਜ਼ਰ ਆਉਂਦਾ ਹੋਵੇ ਕਿ ਲਾਰੈਂਸ ਬਿਸ਼ਨੋਈ ਨੇ ਕਨਸਪੀਰੇਸੀ ਘੜੀ ਹੋਵੇ ਮੂਸੇਵਾਲੇ ਨੂੰ ਮਾਰਨ ਦੀ ਔਰ ਨਾ ਜਾਂ ਫਿਰ ਉਸ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਉਸ ਨੂੰ ਫਿਰੌਤੀ ਦਿੱਤੀ ਹੋਵੇ ਔਰ hatch the conspiracy, and further there is nothing filed to show that application shared common intention with the co-accused implicated in the for। ਕਹਿੰਦੇ ਕੋਈ ਵੀ ਰਿਲੇਸ਼ਨ ਜਿਹੜਾ ਹੈਗਾ ਉਹ ਨਹੀਂ ਇਸ ਦੇ ਵਿੱਚ ਸ਼ੋ ਹੋਇਆ। ਤਾਂ 10ਵੇਂ ਪੁਆਇੰਟ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ that the desirable and the interest of justice that the application may be discharged in the aforesaid। ਤਾਂ 10ਵਾਂ ਜਿਹੜਾ ਆ 10ਵਾਂ ਪੁਆਇੰਟ ਆ ਜਸ਼ਨ ਨੂੰ ਕਹਾਂਗਾ ਕਲੋਜ਼ ਕਰਕੇ ਇਹ ਦਿਖਾਇਆ ਜਾਵੇ।
10ਵਾਂ ਪੁਆਇੰਟ ਜਿਹੜਾ ਅਹਿਮ ਹੈ, ਬਿਲਕੁਲ ਅਸੀਂ ਦਿਖਾ ਵੀ ਦਿੰਦੇ ਹਾਂ, ਪਰ 10ਵਾਂ ਪੁਆਇੰਟ ਕੀ ਹੈ, 10ਵਾਂ ਪੁਆਇੰਟ ਕੀ ਕਹਿੰਦਾ ਉਹ ਵੀ ਅਸੀਂ ਦਿਖਾ ਦਿੰਦੇ ਹਾਂ।
10ਵੇਂ ਪੁਆਇੰਟ ਦੇ ਵਿੱਚ ਲਿਖਿਆ ਗਿਆ ਹੈ ਕਿ ਕੋਈ ਵੀ ਜਿਹੜਾ ਹੈ ਅਜਿਹਾ ਪੁਆਇੰਟ ਨਹੀਂ ਮਿਲਦਾ, ਇਸ ਕਰਕੇ ਡਿਸਚਾਰਜ ਜਿਹੜਾ ਹੈ ਉਹ ਕੀਤਾ ਜਾਵੇ ਲਾਰੈਂਸ ਬਿਸ਼ਨੋਈ ਨੂੰ, that the present application is being filed in a bonafide manner। ਤੇ ਇਹ ਐਪਲੀਕੇਸ਼ਨ ਜਿਹੜੀ 12 ਤਰੀਕ ਨੂੰ ਸਬਮਿਟ ਕੀਤੀ ਗਈ ਸੀ ਲਾਰੈਂਸ ਬਿਸ਼ਨੋਈ ਦੇ ਵਕੀਲ ਦੇ ਵੱਲੋਂ, ਸੇਮ ਐਪਲੀਕੇਸ਼ਨ ਹੀ ਜੱਗੂ ਭਗਵਾਨਪੁਰੀਏ ਦੇ ਵਕੀਲ ਦੇ ਵੱਲੋਂ ਵੀ ਦਿੱਤੀ ਗਈ ਹੈ। ਹਾਲਾਂਕਿ ਇਹ 4 ਪੇਜਾਂ ਦੀ, ਉਹ 235 ਪੇਜਾਂ ਦੀ ਹੈ। ਉਸ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ, ਕੀ ਕੀ ਗੱਲਾਂ ਰੱਖੀਆਂ ਸੀ ਕਿ ਜੱਗੂ ਤਿਹਾੜ ਜੇਲ੍ਹ ਦੇ ਵਿੱਚ ਸੀ, ਸੀਸੀਟੀਵੀ ਲੱਗੇ ਹੋਏ ਸੀ।
ਮੈਂ ਚਾਹੁੰਦਾ ਗਗਨ, ਇੱਕ ਵਾਰ ਅਸੀਂ ਇਹ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਨੇ, ਕਾਪੀਜ਼ ਥੋੜਾ ਦਿਖਾ ਵੀ ਦਿੰਨੇ ਆ ਤਾਂ ਕਿ ਸਮਝਣਾ ਜਿਹੜਾ ਸੌਖਾ ਹੋਏਗਾ। ਗਗਨ, ਤੁਸੀਂ ਜ਼ਰੂਰ ਦਿਖਾ ਦਿਓ ਇੱਕ ਵਾਰ।
ਬਿਲਕੁਲ, ਤਾਂ ਆਹ ਦੇਖੋ, ਆ ਜਿਹੜੀ ਐਪਲੀਕੇਸ਼ਨ ਹੈ, ਇਹ application in the court of honourable session ਜੱਜ ਮਾਨਸਾ ਉੱਥੇ ਦਿੱਤੀ ਗਈ ਹੈ। ਰਿਸਪੈਕਟਡ ਸਰ, ਆ ਪੁਆਇੰਟਸ ਨੇ ਲਾਰੈਂਸ ਬਿਸ਼ਨੋਈ ਨੇ ਦਿੱਤੀ ਹੋਈ ਹੈ ਤੇ ਨਾਲ ਹੀ ਆ ਪੁਆਇੰਟਸ ਜਿਹੜੇ ਨੇ, ਵੱਖੋ ਵੱਖ ਪੁਆਇੰਟਸ ਇਸ ਦੇ ਵਿੱਚ ਜਿਹੜੇ ਕਿ ਇਸ ਵੇਲੇ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਏ ਨੇ।
Lawrence ਬਿਸ਼ਨੋਈ ਨੇ ਦਿੱਤੀ ਹੈ ਇਹ, ਲਾਰੈਂਸ ਬਿਸ਼ਨੋਈ ਦੇ ਵਕੀਲ ਵੱਲੋਂ।
ਤਾਂ ਨਾਲ ਹੀ ਇੱਥੇ ਤੁਸੀਂ ਦੇਖੋਗੇ, submitted by Lawrence Bishnoi, son of Shri Lobinder Bishnoi, resident of Dudara village Wali, district Fazilka, now confined in Central Jail, Sabarmati, Ahmedabad, Gujarat। ਤਾਂ ਇਹ ਐਪਲੀਕੇਸ਼ਨ ਜਿਹੜੀ ਆ ਉਹ ਵਿਕਰਮ ਫਾਈਲ ਕੀਤੀ ਗਈ ਹੈ। ਤਾਂ ਹੁਣ ਦੇਖਣਾ ਹੋਊਗਾ ਕਿ ਇਹ ਜੋ ਯੂ ਟਰਨ ਲਿੱਤਾ, ਜਿੱਥੇ ਪਹਿਲਾਂ ਦੁਸ਼ਮਣੀਆਂ ਦੀਆਂ ਗੱਲਾਂ ਆਉਂਦੀਆਂ ਸੀ, ਵਿੱਕੀ ਮਿੱਡੂਖੇੜਾ ਦੇ ਕਤਲ ਦੇ ਬਦਲੇ ਦੀ ਗੱਲਾਂ ਆਉਂਦੀਆਂ ਸੀਗੀਆਂ, ਕਿਹਾ ਜਾਂਦਾ ਸੀ ਕਿ ਦੁਸ਼ਮਣੀ ਹੈ ਆਪਸ ਦੇ ਵਿੱਚ, ਗੈਂਗ ਵਾਰ ਹੈ ਇੱਕ ਤਰੀਕੇ ਦੀ, ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਬੰਬੀਹਾ ਗੈਂਗ ਨੇ ਜਿਹੜਾ ਹੈ ਉਹ ਕਲੇਮ ਵੀ ਲਿੱਤਾ। ਬਾਅਦ ਦੇ ਵਿੱਚ ਹੁਣ ਇਹ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਲਾਰੈਂਸ ਔਰ ਜੱਗੂ ਕਹਿ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਇਸ ਦੇ ਵਿੱਚ ਸ਼ਮੂਲੀਅਤ ਹੀ ਨਹੀਂ ਹੈ, ਅਸੀਂ ਕੋਈ ਇਸ ਦੇ ਵਿੱਚ ਨਾ ਲਾਰੈਂਸ ਬਿਸ਼ਨੋਈ ਕਹਿ ਰਿਹਾ ਔਰ ਨਾ ਹੀ ਜੱਗੂ ਭਗਵਾਨਪੁਰੀਆ ਕਹਿ ਰਿਹਾ ਕਿ ਅਸੀਂ ਸਿੱਧੂ ਮੂਸੇਵਾਲਾ ਨੂੰ ਨਾ ਹੀ ਕਦੀ ਧਮਕੀ ਦਿੱਤੀ ਹੈ ਔਰ ਨਾ ਹੀ ਸਾਡੇ ਵੱਲੋਂ ਕਦੀ ਫਿਰੌਤੀ ਮੰਗੀ ਗਈ ਹੈ ਔਰ ਨਾ ਹੀ ਅਸੀਂ ਮਾਰਿਆ। ਵਿਕਰਮ।
ਤਾਂ ਲਗਾਤਾਰ ਅਸੀਂ ਅਪਡੇਟ ਕਰ ਰਹੇ ਹਾਂ ਇਸ ਪੂਰੀ ਖਬਰ ਦੇ ਉੱਪਰ ਕਿ ਜੱਗੂ ਭਗਵਾਨਪੁਰੀਆ ਔਰ ਲਾਰੈਂਸ ਬਿਸ਼ਨੋਈ ਪੈਰ ਪਿੱਛੇ ਖਿੱਚਦੇ ਹੋਏ ਨਜ਼ਰ ਆਏ ਆ। ਲਾਰੈਂਸ ਬਿਸ਼ਨੋਈ ਨੇ ਵੀ ਕਿਹਾ ਕਿ ਮੇਰੀ ਕਦੇ ਸਿੱਧੂ ਮੂਸੇਵਾਲਾ ਨਾਲ ਕੋਈ ਦੁਸ਼ਮਣੀ ਰਹੀ ਨਹੀਂ, ਨਾ ਹੀ ਮੈਂ ਕਦੇ ਸਿੱਧੂ ਮੂਸੇਵਾਲਾ ਤੋਂ ਫਿਰੌਤੀ ਮੰਗੀ ਹੈ। ਪਰ ਇਸ ਤੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦਾ ਬਿਆਨ ਆਇਆ ਸੀ, ਕਿਉਂਕਿ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਪਰਸੋਂ ਔਰ ਉਸ ਤੋਂ ਬਾਅਦ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਐਪਲੀਕੇਸ਼ਨ ਦੀਆਂ ਕਾਪੀਜ਼ ਹੁਣ ਨਿਕਲ ਕੇ ਸਾਹਮਣੇ ਆਈਆਂ, ਪਰ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਹੁਣ ਡਰ ਬੈਠਣ ਲੱਗਾ ਇਹਨਾਂ ਦੇ ਦਿਮਾਗ ਦੇ ਵਿੱਚ ਜਦੋਂ ਕਿ ਨਿਆਂ ਦਾ ਜਿਹੜਾ ਨਿਆਂ ਸਾਨੂੰ ਮਿਲਣ ਵਾਲਾ ਹੋਏਗਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਜਦੋਂ ਗੱਲ ਸਜ਼ਾਵਾਂ ਤੇ ਆਈ ਤਾਂ ਉਸ ਤੋਂ ਬਾਅਦ ਫਿਰ ਸਜ਼ਾਵਾਂ ਦੇ ਨੇੜੇ ਜੇ ਗੱਲ ਲੱਗਣ ਲੱਗੀ ਤਾਂ ਹੁਣ ਇਹ ਕਹਿੰਦੇ ਕਿ ਸਾਡੀ ਕੋਈ ਦੁਸ਼ਮਣੀ ਨਹੀਂ ਸੀ। ਤਾਂ ਪਰ ਵੱਡੀ ਅਪਡੇਟ ਇਸ ਕੇਸ ਦੇ ਵਿੱਚ ਕਹੀ ਜਾ ਸਕਦੀ ਹੈ, ਜਿਹੜੇ ਲਾਰੈਂਸ ਬਿਸ਼ਨੋਈ ਔਰ ਜੱਗੂ ਭਗਵਾਨਪੁਰੀ ਦਾ ਹਾਲਾਂਕਿ ਕੋਈ ਬਿਆਨ ਨਹੀਂ ਆਇਆ ਸੀ ਇਸ ਪੂਰੇ ਕੇਸ ਦੇ ਵਿੱਚ, ਉਹ ਕੜੀਆਂ ਪੁਲਿਸ ਨੇ ਜ਼ਰੂਰ ਜੋੜੀਆਂ ਸੀ, ਕਿਉਂਕਿ ਜਿਹੜੇ ਸ਼ੂਟਰ ਸੀ ਉਹ ਪ੍ਰੋਵਾਈਡ ਜੱਗੂ ਭਗਵਾਨਪੁਰੀਆ ਨੇ ਕਰਵਾਏ ਸੀ, ਜਿਹੜੇ ਹਥਿਆਰ ਮੁਹੱਈਆ ਜੱਗੂ ਭਗਵਾਨਪੁਰੀਆ ਨੇ ਕਰਵਾਏ ਸੀ। ਪਰ ਇਸ ਕੇਸ ਦੇ ਵਿੱਚ ਵੱਡੀ ਡਿਵੈਲਪਮੈਂਟ ਕਹੀ ਜਾ ਸਕਦੀ ਹੈ ਕਿ ਗੋਲਡੀ ਬਰਾੜ ਜਿਹੜਾ ਜ਼ਿੰਮੇਵਾਰੀ ਲੈ ਰਿਹਾ ਸੀ ਵਿਦੇਸ਼ ਤੋਂ, ਉਸਨੇ ਫੋਨ ਤੇ ਵੀ ਇਹ ਜਾਣਕਾਰੀ ਦਿੱਤੀ ਕਿ ਭਾਈ ਅਸੀਂ ਕਰਵਾਇਆ ਸਿੱਧੂ ਮੂਸੇਵਾਲਾ ਦਾ ਕਤਲ। ਉੱਥੇ ਹੀ ਲਾਰੈਂਸ ਬਿਸ਼ਨੋਈ ਨੇ ਇੰਟਰਵਿਊ ਦਿੱਤਾ ਤਾਂ ਉਹਦੇ ਵਿੱਚ ਖੁਦ ਉਸਨੇ ਕਬੂਲ ਕੀਤੀ ਸੀ ਕਿ ਲਾਰੈਂਸ ਬਿਸ਼ਨੋਈ ਉਸ ਵੇਲੇ ਝੂਠਾ ਸੀ ਜਾਂ ਹੁਣ ਝੂਠ ਬੋਲ ਰਿਹਾ, ਕਿ ਉਸ ਵੇਲੇ ਸੱਚਾ ਸੀ ਜਾਂ ਹੁਣ ਸੱਚ ਬੋਲ ਰਿਹਾ, ਇਹ ਤਾਂ ਲਾਰੈਂਸ ਬਿਸ਼ਨੋਈ ਜਾਣਦਾ ਜਾਂ ਰੱਬ ਜਾਣਦਾ ਜਾਂ ਫਿਰ ਜਿਹੜਾ, ਕਿਉਂਕਿ ਸਿੱਧੂ ਮੂਸੇਵਾਲਾ ਬਹੁਤ ਸਾਰੇ ਸਵਾਲ ਆਪਣੇ ਨਾਲ ਹੀ ਲੈ ਗਿਆ। ਸਿੱਧੂ ਮੂਸੇਵਾਲਾ ਦੇ ਨਾਲ ਇਹ ਗੱਲ ਕਹੀ ਆ ਲਾਰੈਂਸ ਨੇ ਕਿ ਸਾਡੀ ਕਦੇ ਕੋਈ ਦੁਸ਼ਮਣੀ ਨਹੀਂ ਰਹੀ, ਪਰ ਉਸ ਵੇਲੇ ਇਹ ਗੱਲ ਕਹਿੰਦਾ ਸੀ ਕਿ ਵਿੱਕੀ ਮਿੱਡੂ ਖੇੜਾ ਦਾ ਕਤਲ ਹੋਇਆ, ਇਸ ਕਰਕੇ ਅਸੀਂ ਬਦਲਾ ਲਿਆ। ਪਰ ਮਾਨਸਾ ਕੋਰਟ ਦੇ ਵਿੱਚ ਹੁਣ ਜੱਗੂ ਭਗਵਾਨਪੁਰੀਆ ਔਰ ਲਾਰੈਂਸ ਬਿਸ਼ਨੋਈ ਦੋਹਾਂ ਗੈਂਗਸਟਰਾਂ ਨੇ ਅਰਜ਼ੀਆਂ ਪਾਈਆਂ, ਕਹਿੰਦੇ ਕਿ ਸਾਨੂੰ ਇਸ ਕੇਸ ਚੋਂ ਡਿਸਚਾਰਜ ਕੀਤਾ ਜਾਵੇ, ਸਾਡਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਿੱਧੂ ਮੂਸੇਵਾਲਾ ਦਾ ਕਤਲ ਨਹੀਂ ਕਰਵਾਇਆ। ਦੇਖਣਾ ਹੋਏਗਾ ਕਿ ਅੱਗੇ ਡਿਵੈਲਪਮੈਂਟ ਇਸ ਕੇਸ ਦੇ ਵਿੱਚ ਕੀ ਹੁੰਦੀ ਹੈ।